ਅ, ਬਾਬਾ ਜੀ, ਬਾਬਾ ਭੁੱਖੜ ਦਾਸ ਜੀ ਸਥਾਨ ਪਿੰਡ ਨੰਗਲ ਕਲਾਂ ਬੈਠੇ, ਜਿਹੜਾ ਮਾਨਸਾ ਵਿੱਚ ਬੈਠੇ ਆ, ਤਾਂ ਇੱਕ ਇੱਥੇ ਜੇ ਆਪਾਂ ਤਪ ਜਪ ਦਾ ਚੱਲ ਰਿਹਾ ਨਾ, ਕਾਫੀ ਦਿਨ ਹੋ ਗਏ ਅੱਜ ਤੁਸੀਂ ਬੈਠੇ ਹੋ, ਤਾਂ ਗੱਲ ਕਰ ਲਈ ਇਲਾਕੇ ਦੀ ਸੰਗਤ ਵਾਸਤੇ, ਭਲੇ ਵਾਸਤੇ ਤੁਸੀਂ ਬੈਠੇ ਹੋ, ਸਾਰੇ ਮਾਨਸਾ ਦੇ ਜਿੰਨੇ ਪਿੰਡ ਪੈਂਦੇ ਨੇ, ਤਾਂ ਕੀ ਕਹਿਣਾ ਚਾਹੋਗੇ ਇਲਾਕੇ ਦੀ ਸੰਗਤ ਨੂੰ?
ਪਹਿਲਾਂ ਤਾਂ ਇਲਾਕੇ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਕੀ ਜੈ, ਧੰਨ ਧੰਨ ਬਾਬਾ ਭੁੱਖੜਦਾਸ ਮਹਾਰਾਜ ਕੀ ਜੈ। ਸਾਰੀਆਂ ਸੰਗਤਾਂ ਵੇਖ ਰਹੀਆਂ ਨੇ, ਵੀਡੀਓ ਚੱਲ ਰਹੀਆਂ ਨੇ। ਇਹ ਜਗ੍ਹਾ ਜੋ ਫੱਕਰ ਸਾਧੂ ਬਾਬਾ ਭੁੱਖੜਦਾਸ ਦੀ, ਜੋ ਸੱਤਰ ਸਾਲ ਪਹਿਲਾਂ ਧੂਣੀਆਂ ਇਸ ਜਗ੍ਹਾ ਤੇ ਲੱਗੀਆਂ ਸੀ, ਜਿੱਥੇ ਬਾਬਾ ਭੁੱਖੜਦਾਸ ਜੀ ਨੇ ਹੋਰ ਸੰਗਤ ਸਾਧੂਆਂ ਨਾਲ ਰਲ ਕੇ ਇੱਥੇ ਸੇਵਾ ਕੀਤੀ ਸੀ। ਫੱਕਰ ਸਾਧੂ ਜਿਵੇਂ ਕੋਟ ਫੱਤੇ ਚੁਆਰੇ 'ਚ ਰਹਿੰਦੇ ਸੀ, ਕੋਟ ਭਾਰੇ ਪਿੰਡ ਦੇ ਵਿੱਚ, ਬਠਿੰਡੇ 'ਚ, ਮੋਗੇ ਏਰੀਏ 'ਚ, ਜਿਵੇਂ ਬਾਬਾ ਭੁੱਖੜਦਾਸ ਜੀ ਨੇ ਖੂਹੀਆਂ ਲਾਈਆਂ, ਬੋਹੜ ਲਾਏ, ਜਿਵੇਂ ਤਲਵੰਡੀ ਦੇ ਵਿੱਚ ਕਾਫੀ ਬੋਹੜ ਲਾਏ, ਲੰਗਰ ਦੀ ਸੇਵਾ ਕਰਦੇ ਸੀਗੇ, ਇਸ ਜਗ੍ਹਾ ਤੇ ਵੀ ਰਹਿੰਦੇ ਸੀ। ਇਸ ਜਗ੍ਹਾ 'ਚ ਅਸੀਂ ਪੰਜਾਹ ਸਾਲ ਤੋਂ ਰਹਿ ਰਹੇ ਹਾਂ। ਇਹ ਭੁੱਖੜਦਾਸ ਸੰਤਾਂ ਦੀ ਨੌ ਕਨਾਲਾਂ ਜਗ੍ਹਾ ਦਾਨ ਦਿੱਤੀ ਹੋਈ ਹੈ, ਕੁਛ ਦੋ ਤਿੰਨ ਕਨਾਲਾਂ, ਚਾਰ ਕਨਾਲਾਂ ਪੰਚਾਇਤੀ ਜਗ੍ਹਾ ਵੀ। ਪੰਜਾਹ ਸਾਲ ਤੋਂ ਇੱਥੇ ਜਗ੍ਹਾ ਦੇ ਵਿੱਚ ਅਸੀਂ ਰਹਿ ਰਹੇ ਹਾਂ। ਤਾਂ ਸਬੱਬੀ ਮੇਲ ਹੋਇਆ, ਬਾਬਾ ਭੁੱਖੜਦਾਸ ਦੀ ਕਿਰਪਾ ਹੋਈ। ਅਸੀਂ ਬਚਨ ਕਰੇ ਬਾਬਾ ਜੀ ਨੇ ਸਾਨੂੰ ਕਿ ਭਾਈ ਉੱਥੇ ਆਉਂਗਾ ਮੈਂ। ਇੱਥੇ ਆਏ ਜਦੋਂ ਉਹ ਕਹਿੰਦੇ ਵੀ ਸੇਵਾ ਕਰਿਆ ਕਰੋ, ਚੜ੍ਹਦੀ ਕਲਾ ਹੋ ਜਾਊ। ਜਿਵੇਂ ਮੈਂ ਤੁਹਾਨੂੰ ਪਤਾ ਹੀ ਹੈ, ਵਿਆਹਾਂ ਦੀ ਸੇਵਾ, ਲੰਗਰਾਂ ਦੀ ਸੇਵਾ ਆਪਾਂ ਕਰਦੇ ਹਾਂ। ਜਿਵੇਂ ਚਾਰ ਸੌ ਸਤਾਹਠ ਬੱਚਿਆਂ ਦੇ ਵਿਆਹ ਹੋ ਗਏ, ਵਿਸਾਖੀ ਤੇ ਲੰਗਰ ਲਾਉਣਾ ਰਣਦਿੱਤੇ ਵਾਲੇ ਚੌਂਕ ਦੇ ਵਿੱਚ ਤਿੰਨ ਦਿਨ, ਫਿਰ ਅਨੰਦਪੁਰ ਸਾਹਿਬ ਲੰਗਰ ਲਾਉਣਾ ਸੰਗਤਾਂ ਦੇ ਸਹਿਯੋਗ ਨਾਲ, ਸ਼ਹੀਦੀ ਜੋੜ ਮੇਲੇ ਤੇ ਛੇ ਦਿਨ ਲੰਗਰ ਲਾਉਣਾ, ਕੌਲੀ ਕੌਲੀ ਆਟਾ ਮੰਗ ਕੇ ਪਿੰਡਾਂ ਦੇ ਵਿੱਚੋਂ, ਦਾਲਾਂ ਦੀ ਸੇਵਾ, ਸੂਟਾਂ ਦੀ ਸੇਵਾ, ਸੰਗਤਾਂ ਦੇ ਸਹਿਯੋਗ ਨਾਲ ਬਹੁਤ ਸਾਲ ਤੋਂ ਇਹ ਸੇਵਾ ਚੱਲ ਰਹੀ ਹੈ, ਜਿਹਦੇ ਸਦਕਾ ਆਪਾਂ ਨੂੰ ਮੌਕਾ ਮਿਲਿਆ ਜਾਪ ਕਰਨ ਦਾ।
ਬਾਬਾ ਜੀ, ਗੱਲ ਕਰੀ ਜਿਵੇਂ ਦੱਸ ਦਿੱਤਾ ਨਾ ਸਾਰੇ ਤੁਸੀਂ ਲੜਕਿਆਂ ਨੇ ਵਿਆਹ ਕੀਤੇ, ਚਾਰ ਸੌ ਸਤਾਹਠ ਦੇ ਲਗਭਗ ਬੱਚੇ ਨੇ ਵਿਆਹ, ਲੰਗਰਾਂ ਦਾ ਨਾ ਪ੍ਰਬੰਧ ਹੋ ਜਾਂਦਾ, ਸਾਰਾ ਕੁਝ ਆਪਾਂ ਕਰਦੇ ਹਾਂ, ਹਰ ਸੇਵਾ ਕਰਦੇ ਹਾਂ, ਕਬੱਡੀ ਹੈ ਨਾ ਭਾਵਨਾ ਦੀ। ਤਾਂ ਜੇ ਗੱਲ ਆਪਾਂ ਕਰ ਲਈ ਜਪ ਤਪ ਜਿਹੜਾ ਤੁਸੀਂ ਬੈਠੇ ਹੋ ਨਾ ਸਥਾਨ ਦੇ ਉੱਪਰ, ਤਾਂ ਇਹ ਕਿਵੇਂ ਮਨ ਚ ਵਿਚਾਰ ਆਇਆ?
ਹਾਂਜੀ, ਇਹ ਮਨ ਵਿਚਾਰ ਆਇਆ ਜੀ, ਸਾਧੂ ਦੀ ਸੰਗਤ ਕਰਦੇ ਆ, ਜਿਵੇਂ ਅੰਮ੍ਰਿਤ ਮੁਨੀ ਜੀ ਨਾਲ ਬੜਾ ਪਿਆਰ ਸੀਗਾ, ਆਮਦਪੁਰ ਵਾਲੇ ਬਾਬਾ ਜੀ ਨਾਲ ਬੜਾ ਪਿਆਰ ਸੀ, ਰਾਜੂ ਬਾਬਾ ਜੀ ਜਟਾਣੇ ਵਾਲੇ ਮੇਰੇ ਗੁਰੂ, ਜਿਨ੍ਹਾਂ ਨੇ ਮੈਨੂੰ ਇੱਧਰ ਜੋੜਿਆ, ਜ਼ਿਆਦਾਤਰ ਮੇਰੇ ਗੁਰੂ ਹੀ ਉਹ ਨੇ, ਕਿਉਂਕਿ ਮੈਨੂੰ ਸੇਧ ਦਿੱਤੀ ਹੈ ਕਿ ਲੰਗਰਾਂ 'ਚ ਤੂੰ ਦਿਨ ਰਾਤ ਨੰਗੇ ਪੈਰੀ ਸੇਵਾ ਕਰਦਾ, ਕੌਲੀ ਕੌਲੀ ਆਟਾ ਮੰਗਦਾ, ਸਾਧ ਬਣਿਆ ਫਿਰਦਾ, ਸਾਧ ਹੀ ਬਣ ਜਾ। ਤਾਂ ਮੈਨੂੰ ਬਾਬਾ ਜੀ ਬਾਠ ਸਾਹਿਬ ਲੈ ਗਏ, ਰਾਜੂ ਬਾਬਾ ਜੀ ਜਟਾਣੇ ਵਾਲੇ, ਨਾਲ ਮੇਰੇ ਕੁਲਦੀਪ ਚਿਰਾਗ ਜੀ। ਬਾਠ ਸਾਹਿਬ ਗਏ ਤਾਂ ਉੱਥੇ ਸਾਧੂ ਮਿਲੇ, ਉਹ ਕਹਿੰਦੇ ਭਾਈ ਸੰਤਾਂ ਦੀ ਜਗ੍ਹਾ ਸੇਵਾ ਕਰਿਆ ਕਰੋ। ਤਾਂ ਉਹਨਾਂ ਨੇ ਕਾਫੀ ਵਿਚਾਰਾਂ ਦੱਸੀਆਂ, ਹਰ ਗੱਲ ਮੀਡੀਆ ਸਾਹਮਣੇ ਨਹੀਂ ਦੱਸੀ ਜਾਂਦੀ। ਮਨ ਨੂੰ ਲੱਗੀ ਵੀ ਸੇਵਾ ਕਰਦੇ ਆ, ਲੰਗਰ ਲਾਉਣੇ ਆ, ਚਲੋ ਆਪਾਂ ਭਾਈ ਸੇਵਾ ਕਰਦੇ ਆ। ਸੰਤਾਂ ਦੀ ਜਗ੍ਹਾ ਸੀ ਤੇ ਮੇਰੇ ਰਾਜੂ ਬਾਬਾ ਜੀ ਨੇ ਕਿਹਾ ਕਿ ਜੇ ਸੰਤਾਂ ਮਨ ਦੇ ਵਿੱਚ ਭਾਵਨਾ ਤਾਂ ਫਿਰ ਧੂਣੀਆਂ ਦੀ ਸੇਵਾ ਕਰ। ਤੇ ਰਾਜੂ ਬਾਬਾ ਜੀ ਨੇ ਕਿਹਾ ਤੇ ਭਾਈ ਧੂਣੀਆਂ ਦੀ ਮੈਨੂੰ ਜੁਗਤੀ ਦੱਸੀ, ਤਾਂ ਇਕਤਾਲੀ ਦਿਨਾਂ ਤੋਂ ਧੂਣੀਆਂ ਦੀ ਸੇਵਾ ਚੱਲ ਰਹੀ ਹੈ। ਅੱਜ ਪੂਰੇ ਛੱਤੀ ਦਿਨ ਹੋ ਗਏ, ਤੀਹ ਤੇ ਛੇ ਦਿਨ ਹੋ ਗਏ ਆਪਾਂ ਨੂੰ। ਤੇਈ ਤਰੀਕ ਨੂੰ ਭੋਗ ਪੈਣਾ। ਇਹ ਜਿਹੜਾ ਪਾਠ ਹੈ, ਮੂਲ ਮੰਤਰ ਦੇ ਪਾਠ ਸ੍ਰੀ ਚੰਦ ਮਹਾਰਾਜ ਦੀ ਕਿਰਪਾ ਸਦਕਾ ਚੱਲ ਰਹੇ ਨੇ, ਜਿਹਦੇ ਵਿੱਚ ਰਾਤ ਦੀ ਵੀ ਸੇਵਾ ਪਾਠ ਦੀ ਚੱਲ ਰਹੀ ਹੈ ਇੱਕ ਤੋਂ ਦੋ, ਦਿਨੇ ਬਾਰਾਂ ਤੋਂ ਸਵਾ ਘੰਟਾ, ਸਵਾ ਇੱਕ ਵਜੇ ਤੱਕ ਦੀ ਲਗਾਤਾਰ ਸੰਗਤ ਜਵਾਹਰਕਿਆਂ ਦੀ, ਵੱਡੇ ਨੰਗਲ ਦੀ, ਇਲਾਕੇ ਦੀ ਸੰਗਤ ਵੱਡਾ ਸਹਿਯੋਗ, ਜਿਵੇਂ ਅਹਿਮਦਪੁਰ ਵਾਲੇ ਬਾਬਾ ਜੀ ਜਾਂ ਅੰਮ੍ਰਿਤਮੁਨੀ ਦੇ ਜੋ ਨਵੇਂ ਚੇਲੇ ਬਾਬਾ ਜੀ ਕੇਸ਼ਵਦਾਸ ਜੀ ਦਾ, ਸਾਧੂਆਂ ਦਾ ਬੜੀ ਸਹਿਯੋਗ ਮਿਲ ਰਿਹਾ ਹੈ, ਸੰਗਤਾਂ ਦਾ ਸਹਿਯੋਗ ਬਹੁਤ ਵੱਡਾ ਵੱਡਾ ਸਹਿਯੋਗ ਬਾਬਾ ਰੱਲੀ ਵਾਲੇ ਗੁਲਾਬ ਬਾਬਾ ਜੀ ਦਾ, ਜਿਵੇਂ ਪਾਥੀਆਂ ਦੀ ਦੋ ਵਾਰੀ ਕੈਂਟਰਾਂ ਦੀ ਸੇਵਾ ਭੇਜੀ, ਦੇਸੀ ਘਿਓ ਦੀ ਸੇਵਾ ਭੇਜੀ, ਹਰ ਪੱਖ ਦੀ ਸਾਧੂ ਸੇਵਾ ਕਰ ਰਹੇ ਨੇ। ਅੰਮ੍ਰਿਤ ਮੁਨੀ ਜੀ ਦਾ ਵੱਡਾ ਸਹਿਯੋਗ ਮਿਲਿਆ ਇਸ ਕਲੱਬ ਨੂੰ, ਸੰਗਤਾਂ ਦਾ ਵੱਡਾ ਸਹਿਯੋਗ ਸੀ, ਤਾਂ ਜਾ ਕੇ ਹੁਣ ਤੱਕ ਆਪਾਂ ਜਿਵੇਂ ਚਾਰ ਸੌ ਸਤਾਹਠ ਬੱਚੇ ਦੇ ਵਿਆਹ ਕੀਤੇ ਜਾਂ ਆਪਾਂ ਲੰਗਰ ਕੀਤੇ ਜਾਂ ਲਾਵਾਰਸ ਡੈੱਡ ਬੋਡੀ ਚੱਕੀ, ਮਕਾਨ ਬਣਾਏ, ਜਿਵੇਂ ਹੁਣ ਵੀ ਹੀਰੇ ਵਾਲੇ ਪਿੰਡ ਦੇ ਵਿੱਚ ਮਕਾਨ ਦੀ ਸੇਵਾ ਚੱਲ ਰਹੀ ਹੈ। ਇਹ ਕਰਿਆ ਸੰਗਤਾਂ ਦੇ ਸਹਿਯੋਗ ਨਾਲ, ਅੱਗੇ ਲੱਗਣਾ ਪੈਂਦਾ। ਤਾਂ ਮੈਂ ਆਪਦੇ ਆਪ ਨੂੰ ਵੱਡੇ ਭਾਗਾਂ ਵਾਲਾ ਮੰਨਦਾ। ਮੈਨੂੰ ਭਾਈ ਅੰਮ੍ਰਿਤ ਸਿੰਘ ਮਾਨਸਾ ਤੋਂ, ਜਿਹੜੇ ਦਿਨ ਰਾਤ ਪਿੰਡਾਂ ਚੋਂ ਪਹਿਲਾਂ ਪਾਥੇ ਦੀ ਸੇਵਾ ਲੈ ਕੇ ਆਉਂਦੇ ਨੇ, ਫਿਰ ਨਾਲ ਸੇਵਾ ਕਰਦੇ ਨੇ ਪਾਥੀਆਂ ਚਿਣਨੀਆਂ। ਅੱਜ ਜਿਵੇਂ ਸਤਾਸੀ ਅਠਾਸੀ ਪਾਥੀਆਂ ਲੱਗੀਆਂ ਨੇ, ਇੱਕ ਸੌ ਅੱਠ ਪਾਥੀ ਲੱਗਣੀ ਹੈ ਤੇਈ ਤਰੀਕ ਤੱਕ। ਵੱਡਾ ਸਹਿਯੋਗ ਸੰਗਤਾਂ ਦਾ, ਪਾਥੀਆਂ ਦੀ ਸੇਵਾ ਸੰਗਤਾਂ ਕਰ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਆ, ਇਹ ਜਿਹੜੀ ਫਕੀਰੀ ਹੈ ਐਵੇਂ ਨਹੀਂ ਮਿਲਦੀ। ਮੈਨੂੰ ਹੁਣ ਜਿਵੇਂ ਜਿਵੇਂ ਮੈਂ ਵਿਚਰ ਰਿਹਾ, ਸੇਵਾ ਕਰ ਰਿਹਾ, ਧੁੱਪ ਵੀ ਬਹੁਤ ਹੁੰਦੀ ਸੀ, ਸੇਕ ਵੀ ਬਹੁਤ ਹੁੰਦਾ ਸੀ, ਪਰ ਜਿਵੇਂ ਮੂਲ ਮੰਤਰ ਦੇ ਪਾਠ ਚੱਲਦੇ ਸੀ, ਕਿਰਪਾ ਸੀ ਗੁਰੂ ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਕੋਈ ਦਿੱਕਤ ਨਹੀਂ ਆਈ। ਇੱਥੇ ਚੌਵੀ ਘੰਟੇ ਮੀਂਹ ਆਵਾਜ਼ ਆਉਂਦੀ ਹੈ, ਜੋ ਇੱਥੇ ਹੀ ਬੈਠੇ ਰਹੇ ਨੇ ਚੌਵੀ ਘੰਟੇ, ਬੜਾ ਮਨ ਨੂੰ ਸ਼ਾਂਤੀ ਹੈ, ਕਿਉਂਕਿ ਜਦੋਂ ਮੂਲ ਮੰਤਰ ਦੇ ਪਾਠ ਚੱਲਦੇ ਆ, ਬਾਣੀ ਪੜ੍ਹਦੇ ਆ, ਤਾਂ ਕਿਤੇ ਨਾ ਕਿਤੇ ਗੁਰੂ ਰਾਮਦਾਸ ਦੀ ਕਿਰਪਾ ਸਦਕਾ, ਸ੍ਰੀ ਚੰਦ ਮਹਾਰਾਜ ਦੀ ਕਿਰਪਾ ਸਦਕਾ ਕੋਈ ਦਿੱਕਤ ਨਹੀਂ ਆ ਰਹੀ। ਬਿਲਕੁਲ ਠੀਕ ਹੈ। ਆ ਪੰਜ ਛੇ ਦਿਨ ਰਹਿ ਗਏ, ਭੋਗ ਪੈਣੇ ਨੇ।
ਬਾਬਾ ਜੀ, ਆਪਾਂ ਗੱਲ ਕਰ ਲਈ ਤਾਂ ਬਾਬਾ ਜੀ ਦਾ ਸਥਾਨ ਬਣਨਾ, ਮੁੱਖ ਸਥਾਨ ਬਾਬਾ ਭੁੱਖੜ ਦਾਸ ਜੀ ਦਾ ਨਾ, ਕਾਰ ਸੇਵਾ ਚੱਲ ਰਹੀ ਹੈ।
ਹਾਂਜੀ।
ਜੇ ਇਹ ਆਪਾਂ ਗੱਲ ਕਰ ਲਈਏ ਵੀ ਸੰਗਤ ਸੁਖ ਨਾਲ ਬਣਨਾ ਨਾ, ਤਾਂ ਵੱਧ ਤੋਂ ਵੱਧ ਤਿਲ ਫੁੱਲ ਭੇਟ ਕਰਨ ਤੇ ਇੱਕ ਇੱਕੀ ਤਰੀਕ ਨੂੰ ਆਪਾਂ ਜਿਹੜਾ ਇੱਕ ਰੱਖਿਆ ਵੀ ਨਾ
ਹਾਂਜੀ,
ਸਮਾਗਮ ਕਰਾ ਰਹੇ ਸੀ,
ਇਹਦੇ ਉਹ ਰੱਖਿਆ ਹੈ ਨਾ ਵੀ ਜਿੰਨਾ
ਹਾਂਜੀ,
ਉਹਦੇ ਬਾਰੇ ਦੱਸ।
ਕੁ ਇੱਕ ਸੰਗਤ ਦੀ ਸੇਵਾ ਹੋਣੀ ਹੈ, ਸੇਵਾ ਦੇ ਰੂਪ ਦੇ ਵਿੱਚ।
ਹਾਂ, ਉਹ ਸੰਗਤਾਂ ਨੂੰ ਅਪੀਲ ਕੀਤੀ ਹੋਈ ਹੈ, ਦਾਨ ਪਾਤਰ ਸਕੀਮ ਚਲਾਈ ਹੈ, ਜਿਵੇਂ ਲੋਕ ਗੁਰੂ ਘਰਾਂ ਦੀ ਚਲਾ ਰਹੇ ਨੇ ਰਲ ਮਿਲ ਕੇ, ਉਹ ਵੱਡਾ ਸਹਿਯੋਗ ਹੈ। ਉਹ ਸੇਵਾ ਬਿਰਥ ਨਹੀਂ ਜਾਂਦੀ। ਸਭ ਦੇ ਸਾਹਮਣੇ ਜਿਵੇਂ ਡਰਾਸ ਚੱਲਣੇ ਆ, ਨਿਕਲਣੇ ਆ, ਉਹ ਛੱਤ ਤੋਂ ਬਗੈਰ ਬੈਠੇ ਆ ਤੁਹਾਡੇ ਸਾਹਮਣੇ, ਪੱਲੀ ਪਾ ਰੱਖੀ ਹੈ, ਉੱਤੇ ਚਾਨਣੀ ਪਾ ਰੱਖੀ ਹੈ। ਔਖੇ ਬਹੁਤ ਆ, ਧੂੜ ਮਿੱਟੀ, ਬਹੁਤ ਬੁਰਾ ਹਾਲ ਹੈ। ਇਹ ਉਹ ਜਗ੍ਹਾ ਹੈ ਜਿੱਥੇ ਪਵਿੱਤਰ ਸਥਾਨ ਬਾਬਾ ਜੀ ਭੁੱਖੜ ਦਾਸ ਦੇ ਨਾਂ ਜਗ੍ਹਾ ਇਹ, ਉਹਨਾਂ ਦੇ ਨਾਂ ਬੋਲਦੀ ਹੈ, ਦਾਨ ਦਿੱਤੀ ਹੋਈ ਹੈ। ਇੱਥੇ ਡਰਾ ਨਿਕਲਣਾ, ਉਹਦੇ ਨਾਲ ਡੇਰਾ ਬਣਨਾ ਹੈ, ਲੋੜਵੰਦਾਂ ਦੀ ਮਦਦ ਹੋਣੀ ਹੈ। ਇੱਥੇ ਧੀਆਂ ਦੇ ਵਿਆਹ ਹੁੰਦੇ ਆ, ਜਿੱਤ ਜਗ੍ਹਾ ਤੇ ਧੂਣੀਆਂ ਲੱਗੀਆਂ ਪਈਆਂ, ਤੁਹਾਨੂੰ ਕਹੂੰਗਾ ਉਹ ਵਿਖਾਓ ਭਾਈ, ਧੂਣੀਆਂ ਦੀ ਸੇਵਾ ਤਿਆਰੀ ਹੈ ਬਿਲਕੁਲ, ਬਾਰਾਂ ਵਜੇ ਬਹਿਣਾ ਹੈ। ਇੱਥੇ ਚਾਰ ਸੌ ਸਤਾਹਠ ਬੱਚਿਆਂ ਦੇ ਵਿਆਹ ਹੋਏ ਨੇ, ਕਿੰਨੀਆਂ ਬਰਾਤਾਂ, ਕਿੰਨੀਆਂ ਸੰਗਤਾਂ ਇੱਥੇ ਚਰਨ ਪਾ ਕੇ, ਕਿੰਨੇ ਸਾਧੂ ਆਉਂਦੇ ਨੇ। ਇਹ ਜਗ੍ਹਾ ਹੀ ਭਾਗਾਂ ਵਾਲੀ ਹੈ। ਇਸ ਜਗ੍ਹਾ ਕਰਕੇ ਮੈਨੂੰ ਮੌਕਾ ਮਿਲਿਆ ਮਾੜੇ ਬੰਦੇ ਨੂੰ ਸੇਵਾ ਕਰਨ ਦਾ, ਹਨਾ ਜੀ। ਆਪਦੇ ਮੈਨੂੰ ਨਾਲ ਜੋੜ ਲਿਆ, ਸਾਧੂਆਂ ਦਾ ਸੰਗ ਕਰਨ ਦਾ ਜਿਹੜਾ ਫਲ ਮਿਲਿਆ ਮੈਨੂੰ, ਵੱਡੀ ਪ੍ਰਾਪਤੀ ਮਿਲੀ ਹੈ। ਮੈਂ ਤਾਂ ਆਪਦੇ ਆਪ ਨੂੰ ਵੱਡੇ ਭਾਗਾਂ ਨਾਲ ਮਿਲਦਾ। ਤੇ ਹੁਣ ਮੈਂ ਇਹ ਸਾਰੀ ਜ਼ਿੰਦਗੀ ਜਿੰਨਾ ਚਿਰ ਮਹਾਰਾਜ ਸੁਆਸ ਬਖਸ਼ੇ ਨੇ, ਸੰਗਤਾਂ ਦੀ ਸੇਵਾ ਕਰਨੀ, ਸਾਧੂਆਂ ਦੀ ਸੇਵਾ ਕਰਨੀ, ਲੋੜਵੰਦਾਂ ਦੇ ਮਕਾਨ ਬਣਾਉਣੇ, ਵਿਆਹ ਕਰਨੇ, ਐਕਸੀਡੈਂਟ ਚੱਕਣਾ, ਬਲੱਡ ਦੀ ਸੇਵਾ ਕਰਨੀ, ਦਾਨ ਕਰਨਾ, ਪੁੰਨ ਕਰਨਾ। ਇਹ ਮਨ ਚ ਭਾਵਨਾ ਹੈ ਵੀ ਜਦੋਂ ਵੀ ਮੇਰੀ ਜਾਨ ਨਿਕਲੇ, ਸੇਵਾ ਕਰਦੇ ਦੀ ਜਾਨ ਨਿਕਲੇ। ਅੱਜ ਤੱਕ ਕਦੇ ਦਾ ਕਿਸੇ ਦਾ ਮਾੜਾ ਨਹੀਂ ਸੋਚਿਆ ਤੇ ਨਾ ਸੋਚਣਾ। ਭਲਾ ਕਰਦੇ ਆ, ਭਲਾ ਹੀ ਕਰਦੇ ਰਹਿੰਦੇ ਆ, ਕਿਉਂਕਿ ਘਰ ਦਾ ਜੋਗ ਨਹੀਂ ਜੋਗੀ ਜੋਗੀ ਤੇ ਬਾਹਰਲਾ ਜੋਗੀ ਸਿੱਧ। ਕਈ ਵਾਰੀ ਨਹੀਂ ਪਤਾ ਹੁੰਦਾ ਵੀ ਇਹ ਪਖੰਡਬਾਜ਼ ਜਾਂ ਹੋਰ ਕਰ ਰਹੇ ਨੇ। ਇਹ ਤਾਂ ਜਦੋਂ ਬਹਿਣਾ ਪੈਂਦਾ, ਕਿੰਨੀ ਦੂਰ ਬੈਠਾ ਮੈਂ ਹੁਣ ਧੂਣੀਆਂ ਤੋਂ, ਇੱਥੇ ਵੀ ਸੇਕ ਪੈਂਦਾ, ਸਾਧੂ ਸੰਤ ਆਉਂਦੇ ਆ, ਬਹੁਤ ਸੇਕ ਹੁੰਦਾ। ਉੱਥੇ ਬਹਿ ਕੇ ਜਦੋਂ ਨਾਮ ਜਪਦੇ ਆ ਕੋਈ ਸੇਕ ਨਹੀਂ ਲੱਗਦਾ। ਕਿਉਂ ਗੁਰੂ ਸਾਹਿਬ ਦੀ ਕਿਰਪਾ ਹੈਗੀ। ਸ੍ਰੀ ਚੰਦ ਮਹਾਰਾਜ ਜੀ ਪਹਿਲੇ ਪਾਤਸ਼ਾਹ ਦੇ ਪੁੱਤਰ ਨੇ। ਸ੍ਰੀ ਚੰਦ ਮਹਾਰਾਜ ਦੀ ਘਰ ਦੇ ਵਿੱਚ, ਹਰ ਘਰ ਦੇ ਵਿੱਚ ਪਾਥੀ ਲੱਗਣੀ ਚਾਹੀਦੀ ਹੈ, ਸਾਧੂ ਦਾ ਪਹਿਰਾ ਰਹਿੰਦਾ। ਜਿਨ੍ਹਾਂ ਚ ਇੱਕ ਚੁੱਲ੍ਹਿਆਂ 'ਚ ਅੱਗ ਪੈਂਦੀ ਹੁੰਦੀ ਸੀ ਤੇ ਕਦੇ ਕੋਈ ਬਿਮਾਰੀ ਠੁਆਰੀ ਪਿੰਡਾਂ ਦੇ ਵਿੱਚ ਨਹੀਂ ਹੁੰਦੀ ਸੀ। ਮੈਂ ਅਪੀਲ ਕਰਦਾ ਸੰਗਤਾਂ ਨੂੰ ਕਿ ਹਰ ਘਰ ਦੇ ਵਿੱਚ ਪਾਥੀ ਲਾਓ, ਚੁੱਲ੍ਹਿਆਂ 'ਚ ਅੱਗ ਬਾਲੋ ਤੇ ਸਾਧੂ ਸੰਤਾਂ ਦਾ ਪਹਿਰਾ ਰਹੂਗਾ। ਕਦੇ ਕੋਈ ਪਸ਼ੂਆਂ ਦੇ ਵਿੱਚ ਜਾਂ ਕੋਈ ਮਾਲ ਪਸ਼ੂ ਕਿਸੇ 'ਚ ਨੁਕਸਾਨ ਨਹੀਂ ਹੁੰਦਾ। ਅੱਗੇ ਹੁੰਦਾ ਨਹੀਂ ਸੀ, ਕਿੰਨੀਆਂ ਕਿੰਨੀਆਂ ਲੰਬੀਆਂ ਉਮਰਾਂ ਹੁੰਦੀਆਂ ਸੀ। ਸੰਗਤਾਂ ਨੂੰ ਬੇਨਤੀ ਕਰਦਾ, ਤੇਈ ਤਰੀਕ ਦਾ ਭੋਗ ਹੈ, ਸਾਰੇ ਵੱਧ ਚੜ ਕੇ ਪਹੁੰਚੋ, ਧੀਰਾ ਸਮਝ ਕੇ ਨਾ ਆਇਓ। ਉਹ ਧੀਰਾ ਤਾਂ ਇੱਥੇ ਮੱਚ ਗਿਆ, ਉਹ ਤਾਂ ਖਤਮ ਹੋ ਗਈ ਕਹਾਣੀ। ਇਹ ਤਾਂ ਇੱਕ ਨਵਾਂ ਜਨਮ ਮਿਲਿਆ ਸੇਵਾ ਕਰਨ ਦਾ। ਕਦੇ ਵੀ ਕਿਸੇ ਬਾਰੇ ਮਾੜਾ ਨਹੀਂ ਬੋਲਾਂਗੇ, ਕਦੇ ਕਿਸੇ ਨੂੰ ਝਿੜਕਾਂਗੇ ਨਹੀਂ। ਸਿਰਫ ਮਨ ਦੇ ਵਿੱਚ ਅਰਦਾਸ ਕਰਦੇ ਕਿ ਮੂਲ ਮੰਤਰ ਦੇ ਪਾਠ ਕਰੋ, ਗੁਰੂ ਨਾਨਕ ਦਾ ਧਿਆਨ ਰੱਖੋ, ਗੁਰੂ ਘਰ ਜਾਓ, ਨੰਗੇ ਪੈਰੀ ਜਾਓ, ਸਿਰ ਢੱਕ ਕੇ ਜਾਓ, ਨੀਵੇਂ ਦਾ ਉੱਚੇ ਦਾ ਸਤਿਕਾਰ ਕਰੋ, ਸਾਰੇ ਧਰਮਾਂ ਦਾ ਸਤਿਕਾਰ ਕਰੋ। ਅੱਜ ਤੁਸੀਂ ਪਹੁੰਚੇ ਹੋ ਭਾਈ ਮੀਡੀਆ ਵਾਲੇ, ਜਾਗਦਾ ਪੰਜਾਬ ਵਾਲੇ ਪਹੁੰਚੇ ਹੋ ਤੇ ਗੁਰਸੇਵਕ ਜੀ ਸਾਡੇ ਪੱਤਰਕਾਰ ਵੀ ਪਹੁੰਚੇ ਨੇ। ਮੈਂ ਦਿਲੋਂ ਧੰਨਵਾਦ ਕਰਦਾ। ਸੰਗਤਾਂ ਨੂੰ ਅਪੀਲ ਕਰਦਾ ਕਿ ਪਹੁੰਚੋ, ਪਾਥੀਆਂ ਦੀ ਲੋੜ ਹੈ, ਪਾਥੀਆਂ ਭੇਜੋ, ਸਹਿਯੋਗ, ਰਾਸ਼ਨ ਪਾਣੀ ਜੋ ਵੀ ਇੱਥੇ ਲੰਗਰਾਂ ਨੂੰ ਛਕਾਓ। ਸੰਗਤਾਂ ਆਉਣਗੀਆਂ, ਸਾਧੂ ਆਉਣਗੇ, ਇੱਥੇ ਇਲਾਕੇ ਦੇ ਵਿੱਚ ਚਰਨ ਪੈਣਗੇ ਸਾਧੂਆਂ ਦੇ। ਅਲੱਗ ਦੂਰ ਦੂਰ ਸਾਧੂ ਆ ਰਹੇ ਨੇ। ਜਿਵੇਂ ਹੁਣ ਬਾਬਾ ਜੀ ਰੱਲੀ ਵਾਲੇ ਨੇ, ਉਹਨਾਂ ਦਾ ਵੱਡਾ ਸਹਿਯੋਗ ਹੈ, ਆਮਦਪੁਰ ਵਾਲਿਆਂ ਦਾ ਵੱਡਾ ਸਹਿਯੋਗ ਹੈ ਤੇ ਕੇਸਵ ਮੁਨੀ ਜੀ ਦਾ ਵੱਡਾ ਸਹਿਯੋਗ ਹੈ, ਭਾਈ ਗੁਰਦਾਸ ਤੇ ਜੋ ਡੇਰੇ ਦੀ ਸੇਵਾ ਕਰ ਰਹੇ ਨੇ, ਇਲਾਕੇ ਦੇ ਸਾਧੂਆਂ ਦਾ ਵੱਡਾ ਸਹਿਯੋਗ ਹੈ, ਭਾਈ ਸਾਡੇ ਪ੍ਰਮਾਤਮਾ ਜੀ ਉਹਨਾਂ ਦਾ ਵੱਡਾ ਸਹਿਯੋਗ ਹੈ ਜੋ ਸਾਡੇ ਕਲੱਬ ਨਾਲ ਜੁੜੇ ਨੇ।
ਰਾਜੂ ਬਾਬਾ ਜੀ ਦਾ ਵੱਡਾ ਸਹਿਯੋਗ ਹੈ, ਮਿੱਠੂ ਖਾਲਸਾ ਜੀ ਦਾ, ਸਾਡੇ ਗੁਰਲਾਲ ਭਾਊ ਜੋ ਯੂ ਐਸ ਏ ਦੇ ਚੇਅਰਮੈਨ ਸਾਡੇ ਕਲੱਬ ਦੇ, ਉਹਨਾਂ ਦਾ ਵੱਡਾ ਸਹਿਯੋਗ ਹੈ। ਗਾਗੋਵਾਲ ਤੋਂ ਸਾਡੇ ਭਾਈ ਸਾਹਿਬ ਪਰਮਜੀਤ ਖਾਲਸਾ, ਉਹਨਾਂ ਦਾ ਵੱਡਾ ਸਹਿਯੋਗ ਹੈ। ਸਾਡੇ ਕਲੱਬ ਦੀ ਪੂਰੀ ਟੀਮ ਦਾ, ਸਾਡੇ ਪੱਤਰਕਾਰਾਂ ਦਾ ਵੱਡਾ ਸਹਿਯੋਗ ਹੈ। ਸਾਡੇ ਅੰਮ੍ਰਿਤਪਾਲ ਜੀ ਜੋ ਮੇਰੇ ਨਾਲ ਪੂਰਾ ਪਰਿਵਾਰ ਪਾਥੀਆਂ ਦੀ ਸੇਵਾ ਕਰਾਉਂਦੇ, ਲੈ ਕੇ ਆਉਂਦੇ ਆ। ਰੱਲੀ ਤੋਂ ਉਹਨਾਂ ਨੇ ਫੀਟਰ ਰੇੜੇ ਦੀ ਸੇਵਾ ਕਰਤੀ, ਕਹਿੰਦੇ ਸਾਨੂੰ ਰੱਖੋ ਬਾਬਾ ਜੀ, ਕਿਉਂਕਿ ਇਹ ਤਿਲ ਫੁੱਲ ਜਦੋਂ ਤੁਸੀਂ ਦੇਖੋਗੇ ਨਾ ਕੋਲੋਂ ਹੋ ਕੇ ਤਾਂ ਤੁਹਾਨੂੰ ਪਤਾ ਲੱਗਦਾ ਕਿ ਵਾਕਈ ਸੇਵਾ ਹੈ। ਹੁਣ ਇੱਕ ਸੌ ਅੱਠ ਪਾਥੀ ਦਾ ਸੇਕ, ਪੰਜ ਧੂਣੀਆਂ 'ਚ ਬਹਿਣਾ, ਤੇ ਜੇ ਕਿਰਪਾ ਤਾਂ ਬਹਿੰਦੇ ਆ, ਐਵੇਂ ਤਾਂ ਬਹਿ ਨਹੀਂ ਸਕਦੇ। ਸਾਡੇ ਨੰਗਲ ਦੇ ਸਰਪੰਚ ਰੇਸ਼ਮ ਜਿੰਦਾ ਜੀ ਦਾ ਵੱਡਾ ਸਹਿਯੋਗ ਹੈ, ਨੰਗਲ ਪੂਰੀ ਟੀਮ ਦਾ, ਪੰਚਾਇਤ ਦਾ ਸਹਿਯੋਗ ਹੈ, ਹਰਪ੍ਰੀਤ ਸ਼ਰਮਾ ਜੀ ਦਾ, ਮੈਡਮ ਮਨੀਸ਼ਾ ਗੁਲਾਟੀ ਜੀ ਦਾ ਵੱਡਾ ਸਹਿਯੋਗ ਹੈ, ਪੂਰੀ ਟੀਮ ਦਾ ਵੱਡਾ ਸਹਿਯੋਗ ਹੈ। ਮੈਂ ਕਿਹਦਾ ਕਿਹਦਾ ਨਾਂ ਲਵਾਂ, ਲਿਸਟ ਵੱਡੀ ਬਣ ਜਾਂਦੀ ਹੈ। ਤੇ ਜਿਹੜਾ ਇੱਥੇ ਸੇਵਾਦਾਰ ਸੇਵਾ ਕਰਦੇ ਸਵਾ ਮਹੀਨੇ ਤੋਂ, ਮੇਰਾ ਸਿਰ ਝੁਕਦਾ ਹੈ। ਭਾਈ ਅੰਮ੍ਰਿਤਪਾਲ ਦਾ ਪੂਰਾ ਪਰਿਵਾਰ, ਬੱਚੇ ਸਾਡੇ ਸਾਰੇ ਸੇਵਾ ਕਰ ਰਹੇ ਨੇ। ਮੈਂ ਦਿਲੋਂ ਧੰਨਵਾਦ ਕਰਦਾ। ਜੋ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਪਿੰਡਾਂ ਦੇ ਵਿੱਚ ਲੋੜਵੰਦ ਪਰਿਵਾਰ ਹੁੰਦਾ, ਇਲਾਜ ਨਹੀਂ ਕਰਾ ਸਕਦਾ, ਕੋਈ ਕੋਠਾ ਨਹੀਂ ਪਾ ਸਕਦਾ, ਕੋਈ ਧੀ ਦਾ ਵਿਆਹ ਨਹੀਂ ਕਰ ਸਕਦਾ, ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ। ਆਪਾਂ ਇਹ ਜੋ ਵੀ ਤਿਲ ਫੁੱਲ ਆਉਂਦਾ ਸੰਗਤਾਂ ਦਾ, ਇਹ ਸੇਵਾ ਚ ਲਾਉਣਾ। ਤੇ ਬਹੁਤ ਬਹੁਤ ਧੰਨਵਾਦ ਭਾਈ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।